ਜੇ ਤੂੰ ਜੰਗਲ 'ਚ ਗਵਾਚ ਗਿਆ, ਭੁੱਖ ਤੈਨੂੰ ਲੱਗੀ ਵੀ ਹੈ, ਰਸਤਾ ਤੈਨੂੰ ਪਤਾ ਨਹੀਂ, ਤੇ ਇੱਕੋ ਦਮ ਇੱਕ ਸੱਪ ਨੇ ਆ ਕੇ ਤੇਰੇ ਡੰਗ ਮਾਰਿਆ। ਹੁਣ ਤੂੰ ਜਲਦੀ ਤੋਂ ਜਲਦੀ ਉਹ ਜ਼ਹਿਰ ਕੱਢ ਕੇ ਉੱਥੋਂ ਨਿਕਲਣ ਦੀ ਕੋਸ਼ਿਸ਼ ਕਰੇਂਗਾ ਕਿ ਤੂੰ ਉਹ ਸੱਪ ਨੂੰ ਲੱਭਣ ਦੀ ਕੋਸ਼ਿਸ਼ ਕਰੇਂਗਾ ਵੀ ਜਲਦੀ ਮੈਂ ਉਹਨੂੰ ਲੱਭਾਂ ਤੇ ਉਹਨੂੰ ਮਨਾਵਾਂ ਕਿ ਯਾਰ ਦੇਖ, ਮੈਂ ਤਾਂ ਵੱਢਿਆ ਜਾਣਾ ਡਿਜ਼ਰਵ ਹੀ ਨਹੀਂ ਕਰਦਾ ਸੀ, ਮੈਂ ਤਾਂ ਚੰਗਾ ਹੀ ਬਹੁਤ ਬੰਦਾ, ਮੈਂ ਤਾਂ ਆਪ ਪਹਿਲਾਂ ਹੀ ਗਵਾਚਿਆ ਸੀ, ਤੂੰ ਕਿਉਂ ਮੇਰੀਆਂ ਮੁਸ਼ਕਲਾਂ ਵਧਾਤੀਆਂ? ਜਾਂ ਫਿਰ ਉਹਨੂੰ ਮਾਰਨ ਵਾਸਤੇ ਵੀ ਉਹਦੇ ਪਿੱਛੇ ਭੱਜੋਗੇ? ਇਹ ਦੋ ਚੀਜ਼ਾਂ ਚੋਂ ਕਿਹੜੀ ਅਕਲਮੰਦੀ ਵਾਲੀ ਗੱਲ ਲੱਗਦੀ ਹੈ ਤੁਹਾਨੂੰ? ਹਾਂ, ਹੁਣ ਸਾਰੇ ਕਹਿਣਗੇ ਵੀ ਹਾਂ ਯਾਰ, ਆਪਾਂ ਉੱਥੋਂ ਨਿਕਲਾਂਗੇ, ਜ਼ਹਿਰ ਕੱਢਾਂਗੇ। ਪਰ ਅਸਲੀ ਜ਼ਿੰਦਗੀ 'ਚ ਨਹੀਂ ਆਪਾਂ ਐਂ ਕਰਦੇ, ਰਾਈਟ? ਆਪਾਂ ਹਰੇਕ ਸੱਪ ਜਿਹੜਾ ਆਪਣੇ ਡੰਗ ਮਾਰਦਾ, ਆਪਾਂ ਵੈਲੀਡੇਸ਼ਨ ਦੇ ਚੱਕਰ 'ਚ ਆਪਾਂ ਪ੍ਰੂਵ ਕਰਨ ਲੱਗ ਜਾਂਦੇ ਵੀ ਮੈਂ ਤਾਂ ਚੰਗਾ ਹੀ ਬਹੁਤ ਸੀ, ਮੈਂ ਤਾਂ ਵੱਢਿਆ ਜਾਣਾ ਡਿਜ਼ਰਵ ਹੀ ਨਹੀਂ ਕਰਦਾ ਸੀ, ਤੂੰ ਮੈਨੂੰ ਕਿਉਂ ਵੱਢਿਆ? ਜਾਂ ਆਪਾਂ ਉਹ ਸੱਪ ਨੂੰ ਮਾਰਨ ਦੇ ਪਿੱਛੇ ਭੱਜ ਪੈਂਦੇ ਆ। ਬ్రో, ਸਫ਼ਰ ਬਹੁਤ ਲੰਬਾ ਹੈ। ਪਹਿਲਾਂ ਹੀ ਹਰੇਕ ਕੁੱਤੇ ਭੌਂਕਦੇ ਨੂੰ ਜਵਾਬ ਦੇਣ ਲੱਗ ਗਏ ਤਾਂ ਪਹੁੰਚ ਹਟੇ ਆਪਾਂ, ਸਮਝਦਾ? ਰੱਬ ਦੇਖ ਰਿਹਾ, ਵੈਲੀਡੇਸ਼ਨ ਆਪੇ ਉਹ ਦੇ ਦੂਗਾ। ਤੂੰ ਬਸ ਜ਼ਹਿਰ ਕੱਢ ਛੇਤੀ ਤੋਂ ਛੇਤੀ ਤੇ ਗਾਂਹ ਤੁਰ।